ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਇਸ ਚੈਨਲ ਤੇ। ਅਸੀਂ ਹਰ ਰੋਜ਼ ਲੋਕ ਗੀਤਾਂ ਦੇ ਜ਼ਰੀਏ ਤੁਹਾਡਾ ਘਰ ਬੈਠਿਆਂ ਦਾ ਅਸੀਂ ਮਨੋਰੰਜਨ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਲੋਕ ਗੀਤਾਂ ਦੀ ਹਰ ਵੰਨਗੀ ਨਾਲ ਰੂਬਰੂ ਕਰਵਾਇਆ ਜਾਵੇ ਤੇ ਇਹਨਾਂ ਲੋਕ ਗੀਤਾਂ ਦੇ ਵਿੱਚ ਜਿਹੜੀਆਂ ਛੁਪੀਆਂ ਹੋਈਆਂ ਭਾਵਨਾਵਾਂ ਨੇ, ਉਹਨਾਂ ਨੂੰ ਤੁਹਾਡੇ ਸਨਮੁਖ ਕੀਤਾ ਜਾਵੇ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਇਸ ਚੈਨਲ ਤੇ ਤੁਹਾਡੇ ਰੂਬਰੂ ਹੋਏ ਹਾਂ, ਤੁਹਾਡੇ ਸਨਮੁਖ ਹੋਏ ਹਾਂ, ਕਿਉਂਕਿ ਤੁਹਾਡਾ ਤੇ ਸਾਡਾ ਰਿਸ਼ਤਾ ਜਿਹੜਾ ਬਹੁਤ ਨੇੜਲਾ ਰਿਸ਼ਤਾ, ਬਹੁਤ ਵਧੀਆ ਰਿਸ਼ਤਾ। ਅਸੀਂ ਇਸ ਰਿਸ਼ਤੇ ਨੂੰ ਜਿਹੜਾ ਹੈਗਾ ਹੋਰ ਮਜ਼ਬੂਤ ਕਰਨ ਦੇ ਲਈ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਸਾਡਾ ਜਿਹੜਾ ਰਿਸ਼ਤਾ ਵੀ ਪੱਕਾ ਰਹੇ, ਪਕੇਰਾ ਹੋ ਜਾਵੇ ਤੇ ਸਾਡੇ ਦੁਆਰਾ ਗਾਏ ਲੋਕ ਗੀਤ ਵੀ ਸੰਭਾਲੇ ਜਾਣ ਤੇ ਪੰਜਾਬੀ ਸੱਭਿਆਚਾਰ ਦੀ ਅਮੀਰੀ ਨੂੰ ਸਦਾ ਲਈ ਅਮੀਰ ਕੀਤਾ ਜਾਵੇ। ਤੇ ਅੱਜ ਫੇਰ ਅਸੀਂ ਤੁਹਾਡੇ ਸਨਮੁਖ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ, ਇਸ ਲੋਕ ਗੀਤ ਦੇ ਵਿੱਚ ਇੱਕ ਧੀ ਦੀਆਂ ਭਾਵਨਾਵਾਂ ਨੇ ਤੇ ਉਹ ਆਪਣੀ ਮਾਂ ਨੂੰ ਬਹੁਤ ਸਾਰੀਆਂ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਦੀ ਆ। ਉਹ ਸਾਰੀਆਂ ਭਾਵਨਾਵਾਂ ਨੂੰ ਤੁਸੀਂ ਇਸ ਲੋਕ ਗੀਤ ਦੇ ਜ਼ਰੀਏ ਸੁਣੋਗੇ, ਆਨੰਦਿਤ ਹੋਵੋਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਠੂਠੀ ਤੋੜਦਾ ਮਾਏ, ਫੁੱਲ ਮਰੋੜਦਾ, ਨੀ ਫੁੱਲ ਮਰੋੜਦਾ, ਸੁੱਟ ਕੇ ਤੁਰ ਗਿਆ ਮਾਏ, ਨੀ ਵਿੱਚ ਹਾਰਿਆਂ। ਨੌਕਰ ਹੋ ਗਿਆ ਮਾਏ, ਨੌਕਰ ਹੋ ਗਿਆ, ਨੀ ਨੌਕਰ ਹੋ ਗਿਆ। ਸਾਨੂੰ ਰੱਖਿਆ ਮਾਏ, ਨੀ ਵਿੱਚ ਲਾਰਿਆਂ। ਮੈਂ ਕਿਉਂ ਧਿਜ ਗਈ ਮਾਏ ਤੇਰੀ ਸਹੇੜ ਤੇ, ਨੀ ਤੇਰੀ ਸਹੇੜ ਤੇ। ਹੁਣ ਕੀ ਬਣੇ ਨੀ ਮਾਏ, ਸੋਚ ਵਿਚਾਰਿਆਂ।
ਚਾਂਪਾਂ ਤੋੜਦਾ ਮਾਏ, ਛੱਲੇ ਮਰੋੜਦਾ, ਨੀ ਛੱਲੇ ਮਰੋੜਦਾ, ਸੁੱਟ ਕੇ ਤੁਰ ਗਿਆ ਮਾਏ, ਨੀ ਵਿੱਚ ਹਾਰਿਆਂ। ਨੌਕਰ ਹੋ ਗਿਆ ਮਾਏ, ਨੌਕਰ ਹੋ ਗਿਆ, ਨੀ ਨੌਕਰ ਹੋ ਗਿਆ, ਸਾਨੂੰ ਰੱਖਿਆ ਮਾਏ, ਨੀ ਵਿੱਚ ਲਾਰਿਆਂ। ਮੈਂ ਕਿਉਂ ਧਿਜ ਗਈ ਮਾਏ ਤੇਰੀ ਸਹੇੜ ਤੇ, ਨੀ ਤੇਰੀ ਸਹੇੜ ਤੇ, ਹੁਣ ਕੀ ਬਣੇ ਨੀ ਮਾਏ ਸੋਚ ਵਿਚਾਰਿਆਂ। ਟੀਕਾ ਤੋੜਦਾ ਮਾਏ, ਦੌਣੀ ਮਰੋੜਦਾ, ਨੀ ਦੌਣੀ ਮਰੋੜਦਾ, ਸੁੱਟ ਕੇ ਤੁਰ ਗਿਆ ਮਾਏ, ਨੀ ਵਿੱਚ ਹਾਰਿਆਂ। ਨੌਕਰ ਹੋ ਗਿਆ ਮਾਏ, ਨੌਕਰ ਹੋ ਗਿਆ, ਨੀ ਨੌਕਰ ਹੋ ਗਿਆ, ਸਾਨੂੰ ਰੱਖਿਆ ਮਾਏ, ਨੀ ਵਿੱਚ ਲਾਰਿਆਂ। ਮੈਂ ਕਿਉਂ ਧਿਜ ਗਈ ਮਾਏ ਤੇਰੀ ਸਹੇੜ ਤੇ, ਨੀ ਤੇਰੀ ਸਹੇੜ ਤੇ, ਹੁਣ ਕੀ ਬਣੇ ਨੀ ਮਾਏ ਸੋਚ ਵਿਚਾਰਿਆ।
ਹਾਂਜੀ ਦੋਸਤੋ, ਇਹ ਸੀ ਇੱਕ ਬੜਾ ਸੋਹਣਾ ਲੋਕ ਗੀਤ ਜੋ ਮਾਵਾਂ ਧੀਆਂ ਦੀ ਆਪਸੀ ਵਾਰਤਾਲਾਪ ਆ। ਇੱਕ ਧੀ ਆਪਣੀ ਮਾਂ ਨੂੰ ਫਰਿਆਦ ਕਰਦੀ ਹੈ ਤੇ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਸਾਂਝਾ ਕਰਦੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਲੋਕ ਗੀਤ ਬਹੁਤ ਚੰਗਾ ਲੱਗਿਆ ਹੋਵੇਗਾ ਤੇ ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਅਸੀਂ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਦੀ ਉਡੀਕ ਦੇ ਵਿੱਚ ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।